ਮੇਰਾ ਨਾਮ ਡਾਕਟਰ ਅੰਕੁਰ ਮਿੱਤਲ ਹੈ। ਮੈਂ ਕਲੀਨਿਕਲ ਹੀਮੇਟੋਲੋਜਿਸਟ MOHANDAI Oswal hospital ਦੇ ਵਿੱਚੋਂ ਹਾਂ। ਅ, ਅੱਜ ਅਸੀਂ ਫੋਰਥ ਫੈਬਰੂਅਰੀ ਯਾਨੀ ਕਿ WORLD CANCER DAY celebrate ਕਰ ਰਹੇ ਹੈਗੇ ਹਾਂ। ਇਸ ਦਿਨ ਨੂੰ ਅਸੀਂ ਇਸ ਲਈ ਮਨਾਉਂਦੇ ਹਾਂ ਤਾਂ ਕਿ ਅਸੀਂ ਆਪਣੇ ਸਮਾਜ ਦੇ ਵਿੱਚ ਜਾਗਰੂਕਤਾ ਲੈ ਕੇ ਆ ਸਕੀਏ ਕਿ ਜਿਹੜਾ ਕੈਂਸਰ ਹੈਗਾ ਵੈ, ਉਹਦਾ ਇਲਾਜ ਕੀਤਾ ਜਾ ਸਕਦਾ ਹੈਗਾ ਵੈ। ਇਹਦਾ ਆਪਾਂ ਸਮੇਂ ਸਿਰ ਜਾਂਚ ਕਰਵਾ ਕੇ ਇਹਦੀ ਟਰੀਟਮੈਂਟ ਆਪਾਂ ਅੱਗੇ ਸਕਸ਼ਮ ਤਰੀਕੇ ਨਾਲ ਪ੍ਰੋਵਾਈਡ ਕਰ ਸਕੀਏ ਆਪਦੇ ਪੇਸ਼ੈਂਟਾਂ ਨੂੰ।
ਅੱਜ ਕਿੱਦਾਂ ਅਵੇਅਰ ਕਰ ਰਹੇ?
ਅਸੀਂ ਆਪਦੇ ਜਿਹੜੇ ਪੇਸ਼ੈਂਟਸ ਸਾਡੇ ਕੋਲ ਟਰੀਟਮੈਂਟ ਲੈ ਚੁੱਕੇ ਹੈਗੇ ਆ, ਉਹ ਟਰੀਟਮੈਂਟ ਤੋਂ ਸਕਸੈਸਫੁਲੀ ਅੱਗੇ ਆਪਣਾ ਜੀਵਨ ਬਤੀਤ ਕਰ ਰਿਹਾ, ਅਸੀਂ ਉਹਨਾਂ ਨੂੰ ਬੁਲਾ ਕੇ ਅਸੀਂ ਸਮਾਜ ਨੂੰ ਇਹ ਦੱਸਣਾ ਚਾਹੁੰਦੇ ਹੈਗੇ ਹਾਂ ਕਿ ਇਸ ਕੈਂਸਰ ਵਰਗੀ ਜਿਹੜੀ ਲਾ ਇਲਾਜ ਬਿਮਾਰੀ ਅੱਗੇ ਪਹਿਲਾਂ ਕਹੀ ਜਾਂਦੀ ਸੀਗੀ, ਹੁਣ ਉਹਦਾ ਇਲਾਜ ਪੋਸੀਬਲ ਹੋ ਸਕਦਾ ਹੈਗਾ ਵਾ ਅਤੇ ਇਸ ਤੋਂ ਘਬਰਾਉਣਾ ਨਹੀਂ ਚਾਹੀਦਾ।
ਕਿਹੜੀ ਸਟੇਜ ਤੱਕ ਸਰ ਇਲਾਜ ਹੈਗਾ ਬਸ?
ਕੈਂਸਰ ਦਾ ਜਿਵੇਂ ਕਿ ਅੱਜ ਕੱਲ੍ਹ ਆਪਣੇ ਕੋਲੇ ਨਵੇਂ ਨਵੇਂ ਤਰੀਕਿਆਂ ਦੀਆਂ ਮੈਡੀਸਨਸ ਆ ਗਈਆਂ ਹੈਗੀਆਂ ਵਾ, ਕੁਛ ਟਾਰਗੇਟਿਡ ਮੈਡੀਸਨਸ ਹੈਗੀਆਂ ਹੈ, ਜਿਹਦੇ ਵਿੱਚ ਅਸੀਂ ਸਟੇਜ ਫੋਰ ਤੱਕ ਦੀ ਬਿਮਾਰੀ ਦਾ ਵੀ ਇਲਾਜ ਕਰ ਸਕਦੇ ਹੈਗੇ ਹਾਂ। ਮੈਂ ਬਲੱਡ ਕੈਂਸਰ ਦੇਖਦਾ ਹੈਗਾ, ਜਿਹਦੇ ਵਿੱਚ ਜੇ ਸਟੇਜ ਫੋਰ ਲਿੰਫੋਮਾਸ ਹੈ, ਉਹਦੇ ਵਿੱਚ ਵੀ ਅਸੀਂ thirty to forty percent successful rate ਪੇਸ਼ੈਂਟਾਂ ਨੂੰ ਦੇ ਸਕਦੇ ਹੈਗੇ ਹਾਂ।
ਸਰ, ਕਿਉਂ ਹੋ ਕਿਉਂ ਰਿਹਾ ਔਰ ਕਿਹੜੀ ਜ਼ਿਆਦਾ ਏਜ ਇਫੈਕਟ ਹੋ ਰਹੀ ਹੈ?
ਕੈਂਸਰ ਅੱਜ ਦੀ ਡੇਟ 'ਚ ਹਰੇਕ ਏਜ ਗਰੁੱਪ ਨੂੰ ਇਫੈਕਟ ਕਰ ਰਿਹਾ ਹੈਗਾ ਵੈ ਅਤੇ ਇਹਦਾ ਕਾਰਨ ਕਹੀਏ ਤਾਂ ਬਹੁਤ ਸਾਰੇ ਕਾਰਨ ਹੋ ਸਕਦੇ ਹੈ। ਜੇ ਆਪਾਂ ਆਪਦੀ ਹੀ ਇੱਕ ਪੂਰੇ ਦਿਨ ਦੀ ਰੂਟੀਨ ਨੂੰ ਦੇਖਣਾ ਚਾਹੀਏ ਤਾਂ ਅੱਜ ਤੋਂ ਕੁਛ ਦੇਰ ਪਹਿਲਾਂ ਦੀ ਅਤੇ ਹੁਣ ਦੀ ਰੂਟੀਨ 'ਚ ਬਹੁਤ ਫਰਕ ਪੈ ਗਿਆ। ਆਪਣਾ ਸੀਡੈਂਟਰੀ ਲਾਈਫ ਸਟਾਈਲ ਹੋ ਗਿਆ, ਆਪਣਾ ਖਾਣ ਪਾਨ ਬਦਲ ਗਿਆ, ਰੇਡੀਏਸ਼ਨ ਐਕਸਪੋਜ਼ਰਸ ਬਹੁਤ ਜ਼ਿਆਦਾ ਹੋ ਗਿਆ ਅਤੇ ਇਸ ਤੋਂ ਇਲਾਵਾ ਆਪਣੀ ਜਿਹੜੀਆਂ ਪਹਿਲਾਂ ਬਿਮਾਰੀਆਂ ਨਾਲ ਜਿਹਨਾਂ 'ਚ ਜਾਨ ਚਲੀ ਜਾਂਦੀ ਸੀਗੀ, ਹੁਣ ਉਹਨਾਂ ਬਿਮਾਰੀਆਂ ਦਾ ਇਲਾਜ ਹੈਗਾ ਆਪਣੇ ਕੋਲ, ਜਿਵੇਂ ਦਿਲ ਦੀਆਂ ਬਿਮਾਰੀਆਂ ਜਾਂ ਜਿਹੜੇ ਹਾਰਟ ਅਟੈਕ, ਸ਼ੂਗਰ ਦੀ ਬਿਮਾਰੀ ਹੁੰਦੀ ਸੀਗੀ, ਬੀ ਪੀ ਦੀ ਬਿਮਾਰੀ ਹੁੰਦੀ ਸੀ, ਹੁਣ ਉਹਦਾ ਇਲਾਜ ਅੱਗੇ ਨਾਲੋਂ ਬਿਹਤਰ ਹੋ ਗਿਆ। ਤਾਂ ਇਸ ਕਰਕੇ ਵੀ ਜਿਵੇਂ ਜਿਵੇਂ ਲਾਈਫ ਸਪੈਨ ਵੱਧ ਰਿਹਾ, ਉਵੇਂ ਉਵੇਂ ਕੈਂਸਰ ਦੀ ਬੁੱਕਤ ਵੀ ਵੱਧ ਰਹੀ ਹੈ।
ਕਿਹੜੇ ਲੋਕਾਂ ਨੂੰ ਜ਼ਿਆਦਾ ਪਰਹੇਜ਼ ਰੱਖਣ ਦੀ ਲੋੜ ਹੈ ਸਰ, ਧਿਆਨ ਰੱਖਣ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਆਪਾਂ ਨੂੰ ਸਮਾਜ ਦੇ ਸਿਰਫ ਇਹਦੀ ਅਵੇਅਰਨੈਸ ਕਰਨੀ ਚਾਹੀਦੀ ਹੈ ਤਾਂ ਕਿ ਜੇ ਕਿਸੇ ਨੂੰ ਵੀ ਕੋਈ ਵੀ ਸਿੰਪਟਮਸ ਹੋ ਰਿਹਾ ਜਿਹਦਾ ਆਪਾਂ ਨੂੰ ਕਾਰਨ ਨਹੀਂ ਮਿਲ ਰਿਹਾ, ਤਾਂ ਉਹ ਹੋ ਸਕਦਾ ਉਹ ਕੈਂਸਰ ਰਿਲੇਟਡ ਹੋਵੇ ਅਤੇ ਆਪਾਂ ਨੂੰ ਉਹਦੀ ਸਹੀ ਜਗ੍ਹਾ 'ਤੇ ਸਹੀ ਸਮੇਂ 'ਤੇ ਜਾਂਚ ਕਰਾਉਣੀ ਚਾਹੀਦੀ ਹੈਗੀ।
ਸਭ ਤੋਂ ਵੱਡੀ ਗੱਲ ਹੈ, it is not just a day, ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਪਰ ਜਿਹੜਾ WORLD CANCER DAY ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਇੰਪੋਰਟੈਂਟ ਹੈ। ਖਾਸ ਕਰਕੇ ਜਿਹੜੇ ਕੈਂਸਰ ਦੇ ਪੇਸ਼ੈਂਟ ਹੈ, ਤਾਂ ਉਹਨਾਂ ਲਈ ਇੱਕ ਸਿਰਫ ਮੈਸੇਜ ਹੀ ਨਹੀਂ, ਇੱਕ ਉਹਨਾਂ ਲਈ ਐਨਕਰੇਜਮੈਂਟ ਵੀ ਹੈ ਅਤੇ ਜਿਹੜੇ ਸਰਵਾਈਵ ਕਰਦੇ ਨੇ ਉਹਨਾਂ ਲਈ ਅਸੀਂ ਹੱਲਾਸ਼ੇਰੀ ਵੀ ਦੇਣੀ ਹੈ।
ਸਰ, ਦੇਖਿਆ ਜਾਂਦਾ MOHANDAI HOSPITAL ਦੇ ਵਿੱਚ ਜ਼ਿਆਦਾਤਰ ਕੈਂਸਰ ਦੇ ਪੇਸ਼ੈਂਟ ਵੀ ਜਿਹੜੇ ਇੱਥੇ ਟਰੀਟ ਹੁੰਦੇ ਆ, ਤਾਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਇੰਨੀ ਸੇਵਾ ਨਿਭਾ ਰਹੇ ਸੀ?
ਬਿਲਕੁਲ ਠੀਕ ਹੈ। MOHANDAI ਜਿਹੜਾ ਓਸਵਾਲ ਹਸਪੀਟਲ ਹੈ ਸਾਡੇ ਰੀਜਨ ਦੇ ਵਿੱਚ, ਜਿਵੇਂ ਪਹਿਲਾਂ ਕਹਿੰਦੇ ਇੱਕ ਬੀਕਾਨੇਰ ਟ੍ਰੇਨ ਦੇ ਨਾਂ ਨਾਲ ਮਸ਼ਹੂਰ ਸੀ, ਪਰ ਇਸ ਰੀਜਨ ਦੇ ਵਿੱਚ, ਇਸ ਏਰੀਏ ਦੇ ਵਿੱਚ ਜਿਹੜੇ ਕੈਂਸਰ ਦੇ ਪੇਸ਼ੈਂਟ ਹੈ, ਅਨਫੋਰਚੂਨੇਟਲੀ ਸਾਡਾ ਪਬਲਿਕ ਸੈਕਟਰ ਉਹਨਾਂ ਕੇਟਰ ਨਹੀਂ ਕਰ ਪਾ ਰਿਹਾ ਜਿੰਨਾ ਮਤਲਬ ਕਿ ਓਸਵਾਲ ਹਸਪੀਟਲ ਨੇ ਕੀਤਾ, and we are very thankful to it.
Sir, ਦੇਖਿਆ ਜਾਂਦਾ ਕਿ ਕੈਂਸਰ ਦੇ ਵਿੱਚ ਜਿਵੇਂ ਕੈਂਸਰ ਪੇਸ਼ੈਂਟ ਜਿਹੜੇ ਹੁੰਦੇ ਆ, ਕਿਤੇ ਨਾ ਕਿਤੇ ਡਰਦੇ ਹੁੰਦੇ ਕਿ ਜੇ ਸਾਨੂੰ ਕੈਂਸਰ ਹੋਇਆ ਕਿ ਇਹਦਾ ਇਲਾਜ ਜਿਹੜਾ ਬਹੁਤ ਮਹਿੰਗਾ ਹੁੰਦਾ ਜਾਂ ਇਸ ਤਰ੍ਹਾਂ ਦੀਆਂ ਵੀ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ, ਤੇ ਉਸ ਲਈ ਜਿਹੜੀ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ? ਜਿਵੇਂ
ਕੋਈ ਵੀ ਕੈਂਸਰ ਹੈ, ਏਡਜ਼ ਹੈ ਜਾਂ ਕਿਸੇ ਟਾਈਮ ਦੇ ਵਿੱਚ ਮਲੇਰੀਆ ਵਰਗੀਆਂ ਬਿਮਾਰੀਆਂ ਵੀ ਸੀ, ਇਸ ਤਰ੍ਹਾਂ ਦੀ ਇਹਨਾਂ ਦੀ ਫੀਅਰ ਸਾਈਕੋਸਿਸ ਬੜੀ ਸੀ, ਡਰ ਸੀ। ਜਿਉਂ ਜਿਉਂ ਸਾਇੰਸ ਹੈ ਜਿਹੜੀ, ਵਿਗਿਆਨ ਹੈ, ਉਹ ਐਡਵਾਂਸ ਕਰਦੀ ਹੈ, ਤਾਂ ਜਿਹੜੀ ਉਹ ਫੀਅਰ ਸਾਈਕੋਸਿਸ ਹੈ, ਉਹ ਡਰ ਹੈ, ਉਹ ਖਤਮ ਵੀ ਹੁੰਦਾ ਅਤੇ ਨਵੀਆਂ ਨਵੀਆਂ ਮੋਡੈਲਿਟੀਜ਼ ਆਉਂਦੀਆਂ ਨੇ, ਇਨੋਵੇਸ਼ਨ ਹੁੰਦੀਆਂ ਨੇ ਹਰੇਕ ਫੀਲਡ ਦੇ ਵਿੱਚ ਅਤੇ ਕੈਂਸਰ ਦੇ ਵਿੱਚ ਵੀ ਹੋ ਰਹੀਆਂ ਨੇ। ਅਤੇ I am happy ਕਿ ਲੁਧਿਆਣੇ ਦੇ ਵਿੱਚ ਜਿਹੜਾ MOHANDAI ਹਸਪੀਟਲ ਹਸਪੀਟਲ ਹੈ, ਇਹ ਆਪਣੇ ਆਪ ਦੇ ਵਿੱਚ ਇਸ ਤਰ੍ਹਾਂ ਦੀ ਇਨੋਵੇਸ਼ਨ ਜਿਹੜੀ ਕੈਂਸਰ ਦੇ ਵਿੱਚ ਹੈ, ਬਹੁਤ ਵਧੀਆ ਤਰੀਕੇ ਨਾਲ ਕਰ ਰਿਹਾ ਅਤੇ ਇਹ ਮਨੁੱਖਤਾ ਦੀ ਸੇਵਾ ਕਰ ਰਿਹਾ।
ਜੇ ਗੱਲ ਕਰੀਏ ਸਰ, ਕਿਸ ਤਰ੍ਹਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਕੈਂਸਰ ਤੋਂ ਕਿਸ ਤਰ੍ਹਾਂ ਅਵੇਅਰ ਹੋ ਸਕੇ ਅਤੇ ਕੀ?
ਸਿਰਫ ਕੈਂਸਰ ਤੋਂ ਨਹੀਂ, ਕਿਸੇ ਵੀ ਬਿਮਾਰੀ ਤੋਂ ਡਰਨਾ ਨਹੀਂ, ਉਹਦੀ ਜਿਹੜੀ ਪ੍ਰੀਵੈਂਸ਼ਨ ਹੈ, ਕਿਉਰ ਹੈ, ਟਰੀਟਮੈਂਟ ਹੈ, ਉਹਦੇ ਵੱਲ ਧਿਆਨ ਦੇਣਾ।
ਜੀ।
ਜਿਹੜਾ ਅਰਲੀ ਡਿਟੈਕਸ਼ਨ ਹੈ ਜਿਹੜੀ, ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਖਾਸ ਕਰਕੇ ਸਾਡੇ ਜਿਹੜੇ ਕੈਂਸਰ, ਸਰਵਿਕਸ ਦਾ ਕੈਂਸਰ ਹੈ, ਬ੍ਰੈਸਟ ਕੈਂਸਰ ਹੈ ਜਾਂ ਲੰਗ ਕੈਂਸਰ ਹੈ, ਇਹ ਜਿਹੇ ਜਿਹੜੇ ਕਾਮਨ ਨੇਗੀਆਂ, ਇਹਨਾਂ ਦੇ ਵਿੱਚ ਸਭ ਤੋਂ ਜਿਹੜੀ ਅਰਲੀ ਡਿਟੈਕਸ਼ਨ ਹੈ, ਜੇ ਕੋਈ ਵੀ ਸਿੰਪਟਮ ਆਉਂਦਾ, ਉਹ ਕੰਸਰਨ ਡਾਕਟਰ ਨੂੰ ਜਾਂ ਕਿਸੇ ਹਸਪੀਟਲ ਨੂੰ ਆਪਣਾ ਕੰਟੈਕਟ ਕਰਨ, ਉੱਥੇ ਡਾਇਗਨੋਜ਼ ਹੋਵੇ ਅਤੇ ਜੇ ਅਰਲੀ ਸਟੇਜ ਹੈ, ਉਹ ਮੈਨੇਜੇਬਲ ਵੀ ਹੁੰਦੀ ਹੈ ਅਤੇ ਪੇਸ਼ੈਂਟ ਸਰਵਾਈਵ ਕਰ ਸਕਦਾ।
Thank you.
ਮੇਰਾ ਨਾਮ ਹਰਜੀਤ ਕੌਰ, ਮੈਂ ਲੁਧਿਆਣਾ ਦੁੱਗਰੀ ਦੀ ਰਹਿਣ ਵਾਲੀ ਹਾਂ।
ਜੀ।
ਮੇਰੇ ਸਰਦਾਰ ਜੀ ਨੂੰ ਹੋ ਗਿਆ ਸੀ ਕੈਂਸਰ, ਲੇਕਿਨ ਮੈਂ ਇੱਕੋ ਹੀ ਗੱਲ ਕਵਾਂਗੀ ਸਭ ਨੂੰ ਕਿ ਇਹ ਕੋਈ ਖਾਸ ਬਿਮਾਰੀ ਨਹੀਂ ਹੈਗੀ, ਹੁਣ ਇਹਦਾ ਇਲਾਜ ਹੈਗਾ।
ਜੀ।
ਇੱਕ ਤਾਂ ਸਭ ਤੋਂ ਪਹਿਲੇ ਨੰਬਰ 'ਤੇ ਇਨਸਾਨ ਆਪਣੀ will power ਨਾ ਛੱਡੇ।
ਜੀ।
ਨੰਬਰ ਦੋ, ਜਿਸ ਤਰ੍ਹਾਂ ਡਾਕਟਰਾਂ 'ਤੇ ਵਿਸ਼ਵਾਸ ਕਰੋ, ਜਿਸ ਤਰ੍ਹਾਂ ਤੁਹਾਨੂੰ ਡਾਕਟਰ ਕਹਿੰਦੇ ਆ ਉਸ ਤਰ੍ਹਾਂ ਚੱਲੋ।
ਜੀ। ਜੀ।
ਬਾਹਰ ਦਾ ਖਾਣਾ ਪੀਣਾ ਨਾ ਖਾਓ, ਵੱਧ ਤੋਂ ਵੱਧ ਇਹ ਸੋਚੋ ਕਿ ਅਸੀਂ ਘਰ ਦਾ ਬਣਿਆ ਸਾਫ ਸੁਥਰਾ ਖਾਣਾ ਹੈਗਾ।
ਜੀ।
ਅਤੇ ਇਸ ਬਿਮਾਰੀ ਦਾ ਇਲਾਜ ਹੈਗਾ ਸ਼ੋਰ। ਮੇਰੇ ਹਸਬੈਂਡ ਬਿਲਕੁਲ ਠੀਕ ਹੈ, ਡੇਢ ਸਾਲ ਹੋ ਗਿਆ ਕੰਮ 'ਤੇ ਵੀ ਜਾ ਰਹੇ ਆ, ਅਸੀਂ ਬਹੁਤ ਖੁਸ਼।
ਕਿੰਨੀ ਦੇਰ ਤੋਂ ਇਲਾਜ ਚੱਲ ਰਿਹਾ ਸੀ ਇਹਨਾਂ ਦਾ?
ਇਹਨਾਂ ਦਾ ਪੂਰੇ ਬਾਰਾਂ ਕੀਮੋ ਹੋਈਆਂ।
ਜੀ।
ਬੇਸ਼ੱਕ ਇਹਨਾਂ ਦੇ ਵਾਲ ਸਾਰੇ ਝੜ ਗਏ ਸੀ, ਲੇਕਿਨ ਟੱਚਵੁੱਡ ਫਿਰ ਦੁਬਾਰਾ ਬਿਲਕੁਲ ਆਪਣੀ ਪਹਿਲੀ ਪੁਜੀਸ਼ਨ ਵਿੱਚ ਆ ਗਏ ਆ, ਬਿਲਕੁਲ ਤੰਦਰੁਸਤ ਹੈ।
ਜੀ। ਸੋ ਡਾਕਟਰ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ ਤੁਸੀਂ ਕਿ?
ਸਾਨੂੰ ਡਾਕਟਰ ਤੇ ਮੈਂ ਕਹਿੰਦੀ ਸੀ, ਮੈਂ ਇੱਥੋਂ ਤੱਕ ਡਾਕਟਰ ਸਾਹਿਬ ਨੂੰ ਕਿਹਾ ਸੀ, ਡਾਕਟਰ ਸਾਹਿਬ ਮੈਂ ਚਾਹੁੰਦੀ ਹਾਂ ਕਿ ਮੇਰੀ ਉਮਰ ਤੁਹਾਨੂੰ ਲੱਗ ਜਾਏ, ਕਿਉਂਕਿ ਤੁਸੀਂ ਅਗਰ ਹੋਵੋਗੇ ਦੁਨੀਆ 'ਤੇ ਤਾਂ ਪਤਾ ਨਹੀਂ ਕਿੰਨਿਆਂ ਨੂੰ ਤੁਸੀਂ ਠੀਕ ਕਰੋਗੇ ਅਤੇ ਲੋਕ ਸੁਖੀ ਹੋਣਗੇ।
ਜੀ।
ਮੈਂ ਕਿਹਾ ਸਾਡਾ ਕੀ ਹੈ, ਅਸੀਂ ਤਾਂ ਫਿਰ ਵੀ ਬਹੁਤ ਜ਼ਿੰਦਗੀ ਜੀ ਲਈ।
ਕੁਛ ਕੁਛ ਲੋਕ ਡਾਕਟਰਾਂ 'ਤੇ ਆਰੋਪ ਵੀ ਲਾਉਂਦੇ ਕਿ ਇਹ ਪੈਸੇ ਜ਼ਿਆਦਾ ਲੈਂਦੇ ਜਾਂ ਇੱਦਾਂ ਕੁਛ।
ਨੋ ਨੋ ਨੋ, ਬਹੁਤ ਵਧੀਆ ਆਪਾਂ ਨੂੰ ਤੇ ਇੱਥੇ ਇੰਨਾ ਅੱਛਾ ਟਰੀਟਮੈਂਟ ਲੱਗਾ ਹੈਗਾ ਨਾ, ਸਾਨੂੰ ਇੱਥੇ ਆ ਕੇ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਲੱਗੀ। ਸਾਡਾ ਪੈਸਾ ਵੀ ਘੱਟ ਲੱਗਾ ਔਰ ਟਰੀਟਮੈਂਟ ਸਾਡਾ ਬਹੁਤ ਵਧੀਆ ਹੋਇਆ ਔਰ ਬਹੁਤ ਜਲਦੀ ਠੀਕ ਹੋ ਗਿਆ ਮੇਰੇ ਸਰਦਾਰ ਜੀ। ਇਸ ਕਰਕੇ ਮੈਂ ਤਾਂ ਇਹਨਾਂ ਦਾ ਜਿੰਨਾ thank you ਕਰਾਂ ਉਨਾ ਘੱਟ ਹੈ।
Thank
Thank.
ਮੈਂ ਅਮਰਜੀਤ ਸਿੰਘ।
ਜੀ।
ਮੈਂ ਇੱਥੇ ਡਾਕਟਰ ਅਮਨ ਅਰੋੜਾ ਸਾਹਿਬ ਨੇ ਮੇਰਾ ਟਰੀਟਮੈਂਟ ਕੀਤਾ।
ਜੀ।
ਮੈਂ ਸਾਲ ਮੇਰਾ ਹੋਇਆ ਟਰੀਟਮੈਂਟ। ਮੈਨੂੰ ਕੈਂਸਰ ਹੋ ਗਈ ਸੀ।
ਜੀ।
ਇਹ ਮੇਰੇ ਮਿਸਿਸ ਹੈ, ਇਹਨਾਂ ਨੇ ਮੈਨੂੰ ਮਤਲਬ ਬਿਮਾਰੀ ਤੋਂ ਬਾਅਦ ਜਦੋਂ ਮੈਂ ਠੀਕ ਹੋ ਗਿਆ, ਉਦੋਂ ਮੈਨੂੰ ਦੱਸਿਆ ਵੀ ਤੁਹਾਨੂੰ ਕੈਂਸਰ ਸੀ।
ਜੀ।
ਅਤੇ ਮੈਂ ਕਿਹਾ, ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਕਹਿੰਦੇ ਵੀ ਪਹਿਲਾਂ ਇਸ ਕਰਕੇ ਨਹੀਂ ਦੱਸਿਆ ਵੀ ਤੁਸੀਂ ਹੋਰ ਜ਼ਿਆਦਾ ਘਬਰਾਹਟ ਨਾ ਹੋ ਜਾਏ।
ਜੀ।
ਪਰ ਇਹ ਹੈ ਵੀ ਬਿਮਾਰੀ ਦੇ ਦਰਮਿਆਨ ਤੁਸੀਂ ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਡਾਕਟਰ 'ਤੇ ਵਿਸ਼ਵਾਸ ਰੱਖੋ, ਪਰਮਾਤਮਾ ਆਪੇ ਸਭ ਕੁਝ ਠੀਕ ਕਰਦਾ। ਮਤਲਬ ਹੁਣ ਜਿਹੜਾ ਮੈਂ ਬਿਲਕੁਲ ਠੀਕ ਹਾਂ।
ਜੀ, ਗੱਲ ਕਰੀਏ ਸਰ, ਕਿਹੜੀ ਸਟੇਜ 'ਤੇ ਤੁਹਾਡਾ ਕੈਂਸਰ ਸੀਗਾ ਜਾਂ ਕਿਸ ਤਰ੍ਹਾਂ ਸੀਗਾ?
ਮੈਂ
ਫਸਟ
ਮੇਰੇ ਫਸਟ ਸਟੇਜ 'ਤੇ ਸੀ।
ਜੀ।
ਹਾਂ, ਮੈਨੂੰ ਪਤਾ ਲੱਗ ਗਿਆ ਸੀ ਅਤੇ ਮੈਂ ਮਤਲਬ
ਕਿਸ ਤਰ੍ਹਾਂ ਡਿਟੈਕਟ ਕੀਤਾ ਗਿਆ ਜੀ ਸਰ, ਜਿਹੜੇ ਗੱਲ ਜਿਵੇਂ?
ਮੈਨੂੰ ਇਹ ਵੀ ਇਹ ਇੱਕ ਦਿਨ ਆਪਣੇ ਆਫਿਸ 'ਚ ਬੈਠੇ ਹੋਏ ਸੀ, ਮੈਨੂੰ ਪੇਟ ਦਰਦ ਹੋਇਆ ਅਤੇ ਮੈਂ ਮਾੜੀ ਮੈਂ ਕਿਹਾ ਚਲ ਮਾੜਾ ਜਿਹਾ ਪੇਟ ਦਰਦ ਹੈ, ਕਿਸੇ ਵੇਲੇ ਬਜ਼ੁਰਗ ਦੇ ਨਾਤੇ 'ਚ ਹੋ ਹੀ ਜਾਂਦਾ ਕਿਸੇ ਵੇਲੇ।
ਜੀ। ਜੀ। ਜੀ।
ਮੈਂ ਜਦ ਸ਼ਾਮੀ ਜਾ ਕੇ ਗੱਲ ਕੀਤੀ, ਸ਼ਾਮੀ ਫਿਰ ਮੇਰਾ ਰਾਤ ਦੇ ਟਾਈਮ ਥੋੜ੍ਹਾ ਜ਼ਿਆਦਾ ਹੋ ਗਿਆ।
ਜੀ।
ਫਿਰ ਬੇਟੇ ਨੇ ਕੀਤਾ ਅਤੇ ਉਹ ਮਤਲਬ ਇਹ ਹੈ ਵੀ ਉਹ ਉਹਦੇ ਨਾਲ ਡਾਕਟਰ ਨੂੰ ਦਿਖਾਇਆ, ਡਾਕਟਰ ਅਮਨ ਅਰੋੜਾ ਇੱਥੇ ਦੇ ਹੋਸਪਿਟਲ ਦੇ ਹੈ।
ਜੀ। ਜੀ। ਜੀ।
ਉਹਨਾਂ ਨੇ ਮਤਲਬ ਮੇਰਾ ਟਰੀਟਮੈਂਟ ਕੀਤਾ, ਪਰ ਮੈਨੂੰ ਦੂਜੇ ਦਿਨ ਹੀ ਮਤਲਬ ਫਰਕ ਪੈਣਾ ਸ਼ੁਰੂ ਹੋ ਗਿਆ।
ਸਭ ਤੋਂ ਫਸਟ ਉਹਨਾਂ ਨੇ
ਜੀ।
ਮਤਲਬ ਮੈਂ ਹਾਂ, ਮੇਰੀਆਂ ਬਾਰ੍ਹਾਂ ਬਾਰ੍ਹਾਂ ਕੀਮੋ ਹੋਈਆਂ।
ਅਲਟਰਾਸਾਊਂਡ।
ਜੀ।
ਹੁਣ ਮੈਂ ਬਿਲਕੁਲ ਓਕੇ ਹੈ।
ਮਤਲਬ ਬਿਲਕੁਲ ਵੀ ਕੈਂਸਰ ਨਹੀਂ?
ਹਾਂ, ਬਿਲਕੁਲ ਠੀਕ ਹੈ, ਓਕੇ।
ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਡਾਕਟਰ ਕਹਿੰਦੇ ਕਿ ਤੁਹਾਡੀ ਵਾਈਫ ਨੇ ਵੀ ਤੁਹਾਡਾ ਸਾਥ ਦਿੱਤਾ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਕਿ ਹਾਂ ਵੀ ਜਿਹੜਾ ਕੈਂਸਰ ਹੈਗਾ, ਤੇ ਤੁਸੀਂ ਟ੍ਰੀਟਮੈਂਟ ਕਰਕੇ ਅੱਜ ਖੁਸ਼ ਹੈਗੇ ਹੋ, ਕਿਸ ਤਰ੍ਹਾਂ ਦਾ ਫੀਲ ਕਰਦੇ ਹੋ?
ਹਾਂ, ਬਹੁਤ ਬਹੁਤ ਵਧੀਆ, ਮਾਲਕ ਦੀ ਬੜੀ ਕਿਰਪਾ ਹੈ।
ਜੀ।
ਹਾਂ, ਮੈਂ ਹੁਣ ਡਿਊਟੀ ਵੀ ਜੁਆਇਨ ਕੀਤੀ ਹੋਈ ਹੈ, ਡੇਢ ਸਾਲ ਹੋ ਗਿਆ, ਮੈਂ ਕੰਮ 'ਤੇ ਵੀ ਜਾਂਦਾ।
ਜੀ।
ਹਾਂ, ਸਾਰੀ ਬਾਡੀ ਦਾ ਟੈਸਟ ਕਰਾ ਕੇ ਫਿਰ ਡਾਕਟਰ ਸਾਹਿਬ ਨੇ ਰਿਪੋਰਟਾਂ ਦਿਖਾ ਕੇ ਓਕੇ ਹੈ, ਚਾਰ ਵਾਰੀ ਹੋ ਚੁੱਕਾ, ਮਤਲਬ ਓਕੇ ਹੈ ਬਿਲਕੁਲ।
ਜੀ। ਚੈੱਕਅਪ ਕਰਵਾਉਣਾ। ਜੀ। ਜੀ। Thank you.